ਮੋਦੀ ਸਰਕਾਰ ਨੇ RSS ਤੇ 1966 ਵਿੱਚ ਕਾਂਗਰਸ ਦੁਆਰਾ ਲਗਾਇਆ ਹੋਇਆ ਬੈਨ ਹਟਾ ਦਿੱਤਾ ਹੈ। ਹੁਣ ਸਰਕਾਰੀ ਕਰਮਚਾਰੀ ਵੀ RSS ਦੀਆਂ ਗਤੀਵਿਧੀਆਂ ਵਿੱਚ ਹਿੱਸਾ ਲੈ ਸਕਣਗੇ। ਜ਼ਿਕਰਯੋਗ ਹੈ ਕਿ 1966 ਵਿੱਚ ਕਾਂਗਰਸ ਵੱਲੋਂ RSS ਤੇ ਕਈ ਦੋਸ਼ ਲਗਾ ਕੇ ਇਸ ਸੰਗਠਨ ਨੂੰ ਬੈਨ ਕਰ ਦਿੱਤਾ ਗਿਆ ਸੀ। ਕਾਂਗਰਸ ਵੱਲੋਂ ਦੋਸ਼ ਲਗਾਇਆ ਗਿਆ ਸੀ ਕਿ ਮਹਾਤਮਾ ਗਾਂਧੀ ਦੀ ਹੱਤਿਆ ਵਿੱਚ RSS ਦਾ ਰੋਲ ਹੈ, ਜੋ ਕਿ ਅਦਾਲਤ ਵਿੱਚ ਸਾਬਿਤ ਨਹੀਂ ਹੋ ਪਾਇਆ ਸੀ। ਫਿਰ ਵੀ ਕਾਂਗਰਸ ਨੇ 1966 ਵਿੱਚ RSS ਦੀਆਂ ਸਾਰੀਆਂ ਗਤੀਵਿਧੀਆਂ ਤੇ ਬੈਨ ਲਗਾ ਦਿੱਤਾ ਸੀ। ਹੁਣ 58 ਸਾਲ ਬਾਅਦ ਮੋਦੀ ਸਰਕਾਰ ਨੇ ਇਹ ਬੈਨ ਹਟਾ ਦਿੱਤਾ ਹੈ। ਇਹ ਵੀ ਕਿਆਸ ਲਗਾਏ ਜਾ ਰਹੇ ਸਨ ਕਿ ਲੋਕ ਸਭਾ ਚੋਣਾਂ 2024 ਤੋਂ ਬਾਅਦ ਬੀਜੇਪੀ ਤੇ RSS ਵਿੱਚ ਕੁਝ ਮੁੱਦਿਆਂ ਨੂੰ ਲੈ ਕੇ ਮਤਭੇਦ ਹਨ। RSS ਤੇ ਲੱਗੇ ਬੈਨ ਦੇ ਹਟਣ ਤੋਂ ਬਾਅਦ ਸਾਰੇ ਮਤਭੇਦ ਖਤਮ ਹੁੰਦੇ ਨਜ਼ਰ ਆ ਰਹੇ ਹਨ। ਵਿਰੋਧੀ ਪਾਰਟੀਆਂ ਮੋਦੀ ਸਰਕਾਰ ਦੇ ਲਏ ਹੋਏ ਇਸ ਫੈਸਲੇ ਤੇ ਜੰਮ ਕੇ ਬਿਆਨਬਾਜ਼ੀ ਕਰ ਰਹੀਆਂ ਹਨ। ਅਸਾਦੁਦੀਨ ਓਵੈਸੀ ਦਾ ਕਹਿਣਾ ਹੈ ਕਿ ਸਰਕਾਰ ਦਾ ਇਹ ਫੈਸਲਾ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਖਿਲਾਫ ਹੈ। ਓਵੈਸੀ ਨੇ ਕਿਹਾ ਹੈ ਕਿ RSS ਇੱਕ ਸੰਪਰਦਾਇਕ ਸੰਗਠਨ ਹੈ। ਤੇ ਕਾਂਗਰਸ ਨੇਤਾ ਜੈਰਾਮ ਰਮੇਸ਼ ਨੇ ਇੱਕ ਪੋਸਟ ਜਾਰੀ ਕੀਤੀ ਹੈ, ਜਿਸ ਵਿੱਚ ਉਹਨਾਂ ਨੇ 3 ਨਵੰਬਰ 1966 ਦੇ ਕਾਂਗਰਸ ਸਰਕਾਰ ਦੇ ਜਾਰੀ ਕੀਤੇ ਆਦੇਸ਼ ਦਾ ਸਕਰੀਨਸ਼ਾਟ ਸ਼ੇਅਰ ਕੀਤਾ ਹੈ ਤੇ ਕਿਹਾ ਹੈ ਕਿ ਬੀਜੇਪੀ ਦੇ ਬੈਨ ਹਟਾਉਣ ਨਾਲ ਹੋਰ ਵੀ ਕਈ ਬੈਨ ਹੋ ਚੁੱਕੇ ਸੰਗਠਨ ਉਹਨਾਂ ਉੱਪਰੋਂ ਬੈਨ ਉਠਾਉਣ ਲਈ ਆਵਾਜ਼ ਚੁੱਕਣਗੇ। ਨਾਲ ਹੀ ਕਾਂਗਰਸ ਦਾ ਕਹਿਣਾ ਹੈ ਕਿ RSS ਇੱਕ ਰਾਜਨੀਤਿਕ ਸੰਗਠਨ ਹੈ ਤੇ ਸੱਤਾ ਵਿੱਚ ਭਾਗੀਦਾਰੀ ਕਰਦਾ ਹੈ। ਰਾਜਨੀਤਿਕ ਸੰਗਠਨ ਵਿੱਚ ਸਰਕਾਰੀ ਕਰਮਚਾਰੀਆਂ ਦੀ ਭਾਗੀਦਾਰੀ ਨਹੀਂ ਹੋਣੀ ਚਾਹੀਦੀ। ਬੀਜੇਪੀ ਤੇ ਕਾਂਗਰਸ ਨੇਤਾਵਾਂ ਵਿੱਚ ਜੰਮ ਕੇ ਜ਼ੁਬਾਨੀ ਜੰਗ ਸੋਸ਼ਲ ਸਾਈਟਸ ਤੇ ਸ਼ੁਰੂ ਹੋ ਚੁੱਕੀ ਹੈ। ਬੀਜੇਪੀ ਦੇ IT cell ਦੇ ਪ੍ਰਮੁੱਖ ਅਮਿਤ ਮਾਲਵੀਆ ਨੇ ਸੋਸ਼ਲ ਮੀਡੀਆ ਐਕਸ ਤੇ ਇੱਕ ਪੋਸਟ ਜਾਰੀ ਕੀਤਾ ਹੈ ਤੇ ਕਿਹਾ ਹੈ ਕਿ 58 ਸਾਲ ਪਹਿਲਾਂ 1966 ਵਿੱਚ ਰਾਸ਼ਟਰੀ ਸਵੈਮ ਸੇਵਕ ਸੰਘ ਦੀਆਂ ਗਤੀਵਿਧੀਆਂ ਵਿੱਚ ਹਿੱਸਾ ਲੈਣ ਵਾਲੇ ਸਰਕਾਰੀ ਕਰਮਚਾਰੀਆਂ ਤੇ ਪਾਬੰਦੀ ਲਗਾਉਣ ਵਾਲੇ ਗੈਰ ਸੰਵਿਧਾਨਿਕ ਆਦੇਸ਼ ਨੂੰ ਮੋਦੀ ਸਰਕਾਰ ਨੇ ਵਾਪਿਸ ਲੈ ਲਿਆ ਹੈ। ਮੂਲ ਆਰਡਰ ਨੂੰ ਪਹਿਲੀ ਥਾਂ ਤੇ ਪਾਸ ਨਹੀਂ ਕੀਤਾ ਜਾਣਾ ਚਾਹੀਦਾ ਸੀ। ਇਹ ਪਾਬੰਦੀ ਇਸ ਲਈ ਲਗਾਈ ਗਈ ਸੀ ਕਿਉਂਕਿ 7 ਨਵੰਬਰ 1966 ਨੂੰ ਸੰਸਦ ਵਿੱਚ ਗਊ ਹੱਤਿਆ ਵਿਰੋਧੀ ਇੱਕ ਵਿਸ਼ਾਲ ਪ੍ਰਦਰਸ਼ਨ ਹੋਇਆ ਸੀ। RSS Jansangh ਨੇ ਲੱਖਾਂ ਦੀ ਗਿਣਤੀ ਵਿੱਚ ਸਮਰਥਨ ਜੁਟਾ ਲਿਆ। ਪੁਲਿਸ ਦੀ ਗੋਲਾਬਾਰੀ ਵਿੱਚ ਕਈਆਂ ਦੀ ਮੌਤ ਵੀ ਹੋਈ ਸੀ। 30 ਨਵੰਬਰ 1966 ਨੂੰ RSS Jansangh ਦੇ ਪ੍ਰਭਾਵ ਤੋਂ ਡਰ ਕੇ ਇੰਦਰਾ ਗਾਂਧੀ ਨੇ ਸਰਕਾਰੀ ਕਰਮਚਾਰੀਆਂ ਨੂੰ RSS ਵਿੱਚ ਸ਼ਾਮਲ ਹੋਣ ਤੇ ਪਾਬੰਦੀ ਲਗਾ ਦਿੱਤੀ ਹੈ। ਅਸਲ ਵਿੱਚ RSS ਇੱਕ ਸਮਾਜਿਕ ਸੰਗਠਨ ਹੈ। ਇਸ ਦੀ ਸਥਾਪਨਾ 27 ਸਤੰਬਰ 1925 ਨੂੰ ਸਨਾਤਨ ਭਾਈਚਾਰੇ ਨੂੰ ਇਕਜੁੱਟ ਕਰਨ, ਚਰਿੱਤਰ ਨਿਰਮਾਣ ਤੇ ਵੈਦਿਕ ਤੇ ਸਨਾਤਨੀ ਅਨੁਸ਼ਾਸਨ ਪੈਦਾ ਕਰਕੇ ਭਾਰਤੀ ਸੱਭਿਅਤਾ ਤੇ ਸੰਸਕ੍ਰਿਤੀ ਨੂੰ ਮਜ਼ਬੂਤ ਕਰਨ ਦੇ ਉਦੇਸ਼ ਨਾਲ ਹੋਈ ਸੀ। RSS ਦਾ ਮੁੱਖ ਉਦੇਸ਼ ਹੀ ਰਾਸ਼ਟਰ ਨਿਰਮਾਣ ਹੈ। RSS Hindustan ਦਾ ਇਕਲੌਤਾ ਇੱਕ ਅਜਿਹਾ ਸੰਗਠਨ ਹੈ ਜੋ ਸਨਾਤਨ ਧਰਮ ਦੀਆਂ ਕਦਰਾਂ ਕੀਮਤਾਂ ਨੂੰ ਬਰਕਰਾਰ ਰੱਖਣ ਲਈ ਯਤਨ ਕਰਦਾ ਹੈ। ਪੂਰੇ ਵਿਸ਼ਵ ਵਿੱਚ ਆਪਣੀ ਸੰਸਕ੍ਰਿਤੀ, ਸੱਭਿਅਤਾ ਅਤੇ ਧਰਮ ਦੀ ਉੱਨਤੀ ਲਈ ਵੱਖ-ਵੱਖ ਧਰਮ ਦੇ ਲੋਕਾਂ ਵੱਲੋਂ ਵੱਖ-ਵੱਖ ਸੰਗਠਨ ਕਾਇਮ ਕੀਤੇ ਜਾਂਦੇ ਹਨ ਤੇ ਉਹਨਾਂ ਸੰਗਠਨਾਂ ਦੇ ਕਾਰਜਕਰਤਾਵਾਂ ਵੱਲੋਂ ਆਪਣੇ ਮੁਤਾਬਿਕ ਸੰਗਠਨਾਂ ਨੂੰ ਚਲਾਇਆ ਜਾਂਦਾ ਹੈ। ਪਰ ਭਾਰਤ ਵਿੱਚ ਵੈਦਿਕ ਤੇ ਸਨਾਤਨ ਕਦਰਾਂ ਕੀਮਤਾਂ ਦਾ ਅਨੁਸਰਣ ਕਰਨ ਵਾਲੇ ਇਕਲੌਤੇ ਸੰਗਠਨ ਤੇ ਵਿਰੋਧੀਆਂ ਵੱਲੋਂ ਬਾਰ-ਬਾਰ ਉਂਗਲੀ ਉਠਾਈ ਜਾਂਦੀ ਹੈ ਤੇ ਇਸ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।